ਵਾਹਿਗੁਰੂ ਜੀ ਦਾ ਖਾਤਮਾ ਵਾਹਿਗੁਰੂ ਜੀ ਦੀ ਫਤਿਹ ਜੈ ਜੀ ਚ ਹੈ ਭਾਰਤ ਕਿਵੇਂ ਤੁਹਾਨੂੰ ਪਤਾ ਨਹੀਂ ਜਿਹੜੀ ਘਟਨਾ ਸਿਆਲਕੋ ਦੇ ਵਿੱਚ 5 ਸਾਲ ਦੇ ਬੱਚੇ ਨਾ ਜਿਹਦਾ ਨਾਮ ਮਰ ਧੀਰਿਆ ਉਹਦਾ ਨਾਮ ਅਕਮਾਈ ਵਾਪਰੀ ਆ ਉਹਦਾ ਜਿਹੜਾ ਪਰਿਵਾਰ ਆ ਸਿਆਲਕੋ ਤੋਂ ਫਗਵਾੜੇ ਪਾਣੂ ਦੀ ਉਹ ਪਰਿਵਾਰ ਦੇ ਨਾਲ ਹਮਦਾਦੇ ਯਾਰਾਂ ਨਾਲ ਤੇ ਉਹਨਾਂ ਦੇ ਜਿਹੜੇ ਦੋਸ਼ੀ ਆ ਜਿਹਨਾਂ ਨੇ ਇੱਕ ਘਟਨਾ ਬਣਾਉਣ ਜਾਂ ਦਿੱਤਾ ਜਿਹਨਾਂ ਨੇ ਉਸ ਬੱਚੇ ਨੂੰ ਮੋੜ ਦੇ ਘਾਟ ਤਾਰਿਆ ਉਹਨਾਂ ਨੂੰ ਪੈਸਾ ਤੋਂ ਸਾਰ ਕੁਝ ਜਾਵਣ ਵਾਲੇ ਫਾਮੀਸ ਜਾਵਣ ਵਾਲੇ ਉਹਨਾਂ ਨੂੰ ਪਾਹੇ ਲਾਉਣ ਦੇ ਲਈ ਇੱਕ ਅਜ ਨਾ ਆਪਣਾ ਹੋਰ ਤੋਂ ਵੱਡਾ ਜਿਹੜਾ ਆ ਉਹ ਘਵਾੜੇ ਦੇ ਰਹਿਣਾ ਹੋਊਗਾ ਮੈਂ ਦੇਖੀ ਚਾਲਣਾ ਸਾਰੇ ਜ਼ਿਲ੍ਹੇ ਵਿੱਚ ਸਾਡੇ ਚਾਰ ਦੇ ਜਿਵੇਂ ਜਾਗ ਲੋਕ ਸਿਆ ਜਿੰਨੇ ਵੀ ਉਸ ਪਰਿਵਾਰ ਦੇ ਨਾਲ ਖੁਸ਼ੀ ਰੱਖਦੇ ਆ ਤੇ ਉਸ ਪਰਿਵਾਰ ਦੇ ਨਾਲ ਜਾਂ ਜਾ ਕੇ ਅੱਜ ਤਿਖਵਾੜੇ ਦੇ ਵਿੱਚ ਆਪਾਂ ਵੱਡਾ ਜਿਹੜਾ ਲੋਕ ਮਾਰਿਆ ਆ ਸਮਾਰਨ ਮਾਰਿਆ ਉਹ ਘਟਾਇਆ ਉਹ ਟਾਈਮ ਜਿਹੜਾ ਆ 5:30 ਵਜੇ ਜਿਹੜਾ ਸਮਾਰਨ ਮਾਰ ਸ਼ੁਰੂ ਕਰਨਾ ਸੀ ਲਗ ਭਾਵੇਂ ਸਾਡੇ 4:00 ਵਜੇ ਤੋਂ ਜਿਹੜਾ ਵੱਡਾ ਜਥਾ ਆਉਣਾ ਹੋਣਾ ਸਾਰੇ ਬੇਸ਼ਿਕਰਦੇ ਆ ਤੇ ਬਾਅਦ ਤੋਂ ਬਾਅਦ ਉਸ ਪਰਿਵਾਰ ਦੇ ਨਾਲ ਹਮਦਰਦੀ ਕਰ ਲਈਏ ਰੋਸ ਬਣਾਉਣ ਦੇ ਲਈ ਤੇ ਨਾਲ ਨਾਲ ਉਹ ਜਿਹੜੇ ਦੁਰਸੀ ਆ ਉਹਨਾਂ ਨੂੰ ਸਾਥ ਸਜਾਵਾਂ ਲਾਉਣ ਦੇ ਲਈ ਆ ਪਰ ਘਵਾੜੇ ਦੇ ਵਿੱਚ ਚਲੀਏ ਘਵਾੜੇ ਦੀ ਧਰਤੀ ਤੇ ਚਲੀਏ ਜਿਹੜਾ ਜੋ ਪਰਿਵਾਰ ਨੂੰ ਅਨਸਾਰ ਮੈਂ ਛੱਡੇ ਇੱਕ ਛੋਡੀ ਇਹ ਪੱਤੀ ਜਿਹੜੀ ਉਹਦੀ ਭੈਣ ਆ ਉਹਨਾਂ ਨੂੰ ਸਾਥ ਮਿਲਦੈਂਗੇ ਅਸੀਂ ਦੇਖੀ ਚੱਲਦੇ ਆ ਸਾਰਿਆਂ ਨੂੰ ਵੀ ਆਓ ਇਕੱਠੇ ਹੋ ਕੇ ਪੰਜ ਘਵਾੜੇ ਦੀ ਧਰਤੀ ਤੇ ਅੱਜ ਤਰੀਕ 19 ਤਰੀਕ ਠੀਕ ਲਗਭਗ 4:30 ਜਿਹੜਾ ਫੌਰ ਤੋਂ ਰਵਾਨਾ ਹੋਣਾ ਚਾਹੁੰਦਾ ਤੇ ਉਸ ਤੋਂ ਬਾਅਦ ਜੇਕਰ ਬਾਗਵਾਨੇ ਦੇ ਵਿੱਚ 5:30 ਵਜੇ ਪਰਸਾਰ ਮਾਰਚ ਕਰਨਾ ਹੋਵੇ ਤਾਂ ਥਾਮ ਰੋ ਸਕੀਏ ਤੇ ਪਰਿਵਾਰ ਦੇ ਨਾਲ ਵੀ ਮਾਰਦੀ ਜਾ ਸਕਦੇ ਤੇ ਦੋਸਿਆ ਨੂੰ ਸਿਗਾਰਾ ਦਵਾ ਸਕੀਏ ਆਪਾਂ